ਲੁਧਿਆਣੇ ਦੇ ਜਿਹੜੇ ਵਲੰਟੀਅਰ ਸਾਹਿਬਾਨ ਆ, ਉਹ 'ਚ ਹਾਜ਼ਰ ਰਹਿਣਗੇ ਤੇ ਆਪਸੀ ਗੱਲਬਾਤ ਕਰਾਂਗੇ। ਅ, ਸਰਕਾਰ ਦੀਆਂ ਪ੍ਰਾਪਤੀਆਂ ਔਰ ਜਿਸ ਲਾਈਨ ਤੇ ਚੱਲ ਕੇ ਆਮ ਆਦਮੀ ਪਾਰਟੀ ਦੀ ਸਥਾਪਨਾ ਹੋਈ ਸੀ, ਅ, ਉੱਤੇ ਕੰਮ ਕਰਦਿਆਂ ਜੋ ਜੋ ਅ, ਪ੍ਰਾਪਤੀਆਂ ਪੰਜਾਬ ਸਰਕਾਰ ਦੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਆਈਡੀਓਲੋਜੀ ਤੇ ਚੱਲਦੇ ਹੋਏ, ਉਹ ਪ੍ਰਾਪਤੀਆਂ ਤੇ ਚਰਚਾ ਕਰਾਂਗੇ।
ਸਰ, ਕਿਹਾ ਇਹ ਵੀ ਜਾ ਰਿਹਾ ਹੈ ਕੋਈ ਹਸਪੀਟਲ ਦਾ ਵੀ ਦੌਰਾ ਕੀਤਾ ਜਾ ਸਕਦਾ ਹੈ?
ਸਿਵਲ ਹਸਪਤਾਲ, ਜਿਵੇਂ ਜਿਵੇਂ ਕਿ ਅਸੀਂ ਅ, ਸਿਹਤ ਸੇਵਾਵਾਂ ਤੇ ਸਿੱਖਿਆ ਅ, ਜਿਹੜੀ ਹੈ ਉਹ ਸਾਡੀ ਪ੍ਰਾਇਓਰਟੀ ਹੈ ਸਰਕਾਰ ਦੀ, ਤਾਂ ਸਿਵਲ ਹਸਪਤਾਲ ਜਿਹੜੀ ਲੁ- ਅ, ਲੁਧਿਆਣੇ ਦੀ ਮੁਸ਼ਕਿਲ ਸੀ ਕਿ ਅ, ਸਾਡੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਚੋਣਾਂ 'ਚ ਵੀ ਇਹ ਮੁੱਦਾ ਬਣਾਇਆ ਸੀ ਕਿ ਉਹਨਾਂ ਦੀ ਕੰਸਟੀਚੁਐਂਸੀ ਜਿਹੜਾ ਸਿਵਲ ਹਸਪਤਾਲ ਪੈਂਦਾ ਹੈ, ਉਹ ਜਦੋਂ ਪੰਜ ਲੱਖ ਦੀ ਆਬਾਦੀ ਸੀ ਸ਼ਹਿਰ ਦੀ, ਉਦੋਂ ਵੀ ਉਹਦਾ ਉਹੀ ਹਾਲ ਸੀ ਤੇ ਅੱਜ ਪੰਜਾਹ ਲੱਖ ਤੋਂ ਉੱਤੇ ਆਬਾਦੀ ਹੋ ਗਈ, ਅੱਜ ਵੀ ਉੱਥੇ ਹੀ ਖੜਾ ਹੈ। ਸੋ ਉਹ ਨੁਹਾਰ ਜਿਹੜੀ ਅਸੀਂ ਇੱਕ ਰੈਵੋਲੂਸ਼ਨਰੀ ਜਿਹੜੀ ਹੈਲਥ 'ਚ ਅਸੀਂ ਆਪਣੀਆਂ ਅ, ਅ, ਸੇਵਾਵਾਂ ਤੇ ਕੰਮ ਕੀਤਾ ਹੈ, ਤਾਂ ਉਹਦੀ ਨੁਹਾਰ ਬਦਲਣ ਦਾ ਕੰਮ ਕੀਤਾ ਹੈ। ਸਰਕਾਰ ਨੇ ਇੱਕ ਆਪਣੇ ਅ, ਮੂਹਰਲੇ ਏਜੰਡਿਆਂ ਦੇ ਵਿੱਚ ਲੁਧਿਆਣਾ ਸਿਵਲ ਹਸਪਤਾਲ ਨੂੰ ਰੱਖਿਆ ਸੀ ਤੇ ਉਹਦਾ ਵੀ ਦੌਰਾ ਕਰਨਾ, ਕੁਝ ਉਦਘਾਟਨ ਨੇ ਤੇ ਬਹੁਤ ਐਡਵਾਂਸ ਮਸ਼ੀਨਰੀ ਜਿਹੜੀ ਤੁਹਾਨੂੰ ਵੱਡੇ ਵੱਡੇ ਪ੍ਰਾਈਵੇਟ ਸ਼ਾਇਦ ਹਸਪਤਾਲਾਂ 'ਚ ਮਿਲੇ ਤੇ ਉਸ ਤੋਂ ਵੀ ਅੱਛੀ ਜਿਹੜੀ ਮਸ਼ੀਨਰੀ ਆ ਲੁਧਿਆਣਾ ਸਿਵਲ ਹਸਪਤਾਲ 'ਚ ਆਮ ਲੋਕਾਂ ਦੀ ਸਹੂਲਤ ਲਈ ਰੱਖੀ ਗਈ ਹੈ।
ਸਿੰਘ ਖਹਿਰਾ ਦਾ ਈਡੀ ਵਾਲਾ ਮਾਮਲਾ, ਉਹਨੂੰ ਕਿਵੇਂ ਦੇਖਦੇ ਹੋ? ਅ, ਲਗਾਤਾਰ ਪਹਿਲਾਂ ਇਲਜ਼ਾਮ ਲੱਗੇ ਸੀ ਪੰਜਾਬ ਸਰਕਾਰ ਤੇ।
ਦੇਖੋ, ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਰਾਜਨੀਤੀ 'ਚੋਂ ਇਨਸਾਨ ਹੈ ਅ, ਜਿਹੜੇ ਕਿਸੇ ਵੀ ਪਾਰਟੀ ਦੇ ਬੰਦੇ ਚਾਹੇ ਵਿਰੋਧੀ ਹੋਣ ਤੇ ਚਾਹੇ ਉਹਨਾਂ ਦੀ ਆਪਣੀ ਪਾਰਟੀ ਦੇ ਬੰਦੇ ਹੋਣ, ਜਿਵੇਂ ਕਿ ਰਾਣਾ ਗੁਰਜੀਤ ਜੀ, ਉਹਨਾਂ ਤੇ ਵੀ ਹੁਣ ਰੀਸੈਂਟਲੀ ਉਹਨਾਂ ਨੇ ਇਲਜ਼ਾਮ ਲਾਇਆ, ਤਾਂ ਸਭ ਤੋਂ ਵੱਡਾ ਜਿਹੜਾ ਲੋਕਾਂ ਤੇ ਇਲਜ਼ਾਮ ਲਾਉਣ ਵਾਲਾ ਇਨਸਾਨ ਹੈ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੀ ਰਾਜਨੀਤੀ 'ਚ। ਹੁਣ ਹੋਇਆ ਕੀ ਹੈ ਕਿ ਵੱਡੀ ਖਬਰ ਹੈ ਕਿ ਈਡੀ ਨੇ ਅ, ਜਿਹੜੀ ਰਿਕਵਰੀ ਕੀਤੀ ਸੀਗੀ ਉਹਨਾਂ ਦੇ ਘਰ ਤੋਂ ਇੱਕ ਨੋਟਬੁੱਕ ਦੀ ਦੋ ਹਜ਼ਾਰ ਇੱਕੀ ਦੇ ਵਿੱਚ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਇਹਨਾਂ ਦੇ ਪਰਿਵਾਰ ਨੇ ਜਿਹੜੀ ਇੰਟਰਨੈਸ਼ਨਲ ਸਿੰਡੀਕੇਟ ਸੀ ਡਰੱਗ ਦੀ, ਉਹਦੇ ਤੋਂ ਜਿਹੜਾ ਪੈਸਾ ਆਇਆ ਸੀ, ਇਹਨਾਂ ਦਾ ਅ, ਨੇੜਲਾ ਸਾਥੀ ਹੈ ਅ, ਗੁਰਦਿਆਲ ਸਿੰਘ, ਅ, ਢਿਲਵਾਂ ਮਾਰਕੀਟ ਕਮੇਟੀ ਦਾ ਚੇਅਰਮੈਨ, ਇੰਟਰਨੈਸ਼ਨਲ ਸਿੰਡੀਕੇਟ ਦਾ ਪੈਸਾ ਸੁਖਪਾਲ ਸਿੰਘ ਖਹਿਰੇ ਦੇ ਅ, ਪਰਿਵਾਰ ਨੇ ਖਰਚਿਆ ਹੈ। ਛੇ ਕਰੋੜ ਤੇ ਇਕਾਹਠ ਲੱਖ ਰੁਪਇਆ ਉਹਦੇ ਵਿੱਚੋਂ ਆਇਆ ਸੀ ਤੇ ਤਿੰਨ ਲੱਖ ਬਿਆਸੀ ਤਿੰਨ ਕਰੋੜ ਬਿਆਸੀ ਲੱਖ ਰੁਪਏ ਇਹਨਾਂ ਦੇ ਪਰਿਵਾਰ ਨੇ ਖਰਚਿਆ, ਉਹ ਨੋਟਬੁੱਕ ਤੇ ਅ, ਆਇਆ ਹੋਇਆ ਹੈ। ਸੋ ਗੱਲ ਇਹ ਆ ਵੀ ਸੁਖਪਾਲ ਸਿੰਘ ਖਹਿਰਾ ਦਾ ਈਡੀ ਨੇ ਘਰ ਕੁਰਕ ਕਰ ਲਿਆ, ਕੋਠੀ ਨੰਬਰ ਛੇ, ਸੈਕਟਰ ਨੰਬਰ ਪੰਜ, ਚੰਡੀਗੜ੍ਹ। ਤਾਂ ਸੁਖਪਾਲ ਸਿੰਘ ਖਹਿਰਾ ਇਹਦੇ ਬਾਰੇ ਸਪਸ਼ਟੀਕਰਨ ਦੇਣ ਲੋਕਾਂ ਨੂੰ ਕਿ ਡਰੱਗ ਮਨੀ ਦੇ ਤੁਸੀਂ ਸਰਗਨਾ ਹੋ, ਡਰੱਗ ਪੈਡਲਿੰਗ ਦੇ ਤੁਸੀਂ ਸਰਗਨਾ ਹੋ ਤੇ ਡਰੱਗ ਮਨੀ ਤੁਹਾਡਾ ਪਰਿਵਾਰ ਉਹਦੇ ਨਾਲ ਮੌਜਾਂ ਕਰ ਰਿਹਾ ਹੈ। ਤੇ ਪੰਜਾਬ ਸਰਕਾਰ ਨੇ ਅ, ਜੰਗ ਨਸ਼ਿਆਂ ਵਿਰੁੱਧ ਇੱਕ ਵੱਡੀ ਮੁਹਿੰਮ, ਪੰਜਾਬ ਦੇ ਲੋਕਾਂ ਦੇ ਅ, ਅ, ਜਿਹੜਾ ਜ਼ਹਿਰ ਇਹਨਾਂ ਲੋਕਾਂ ਨੇ ਪਾਇਆ ਸੀ ਪੰਜਾਬ ਦੇ ਅ, ਅ, ਜਵਾਨਾਂ ਦੇ ਅੰਦਰ, ਉਹਨੂੰ ਕੱਢਣ ਦਾ ਅਸੀਂ ਕੰਮ ਕਰ ਰਹੇ ਹਾਂ। ਪਰ ਸੁਖਪਾਲ ਸਿੰਘ ਖਹਿਰਾ ਜਿਹੜੇ ਬਹੁਤ ਅ, ਉਹਨਾਂ ਦਾ ਇੱਕੋ ਕੰਮ ਹੈ ਕਿ ਸਵੇਰੇ ਉੱਠ ਕੇ ਲੱਗ ਸਾਂ- ਲੱਗ ਜਾਂਦੇ ਨੇ ਸਰਦਾਰ ਭਗਵੰਤ ਸਿੰਘ ਮਾਨ ਚ ਗਲਤੀਆਂ ਕੱਢਣ ਤੇ ਪੰਜਾਬ ਦੇ ਹੋਰ ਆਗੂਆਂ ਚ ਗਲਤੀ ਕੱਢਣ। ਸੋ ਸੁਖਪਾਲ ਸਿੰਘ ਖਹਿਰਾ ਨੂੰ ਇਹ ਲੱਗਦਾ ਕਿ ਮੇਰੇ ਇਲਾਵਾ ਕੋਈ ਵੀ ਜਿਹੜਾ ਅ, ਦਰੁਸਤ ਨਹੀਂ ਪੰਜਾਬ ਦੇ ਵਿੱਚ, ਪਰ ਉਹ ਆਪ ਸਭ ਤੋਂ ਵੱਡੇ ਇਲਜ਼ਾਮਾਂ ਦੇ ਅੱਜ ਘੇਰੇ 'ਚ ਨੇ। ਇਕੱਲੇ ਇਲਜ਼ਾਮ ਨਹੀਂ ਹੈ ਕੋਈ, ਮੈਂ ਪਰਮਵੀਰ ਸਿੰਘ ਗੱਲ ਆਮ ਆਦਮੀ ਪਾਰਟੀ ਦੇ ਮੰਚ ਤੋਂ ਨਹੀਂ ਇਹ ਗੱਲ ਕਹਿ ਰਿਹਾ, ਇਹ ਗੱਲ ਈਡੀ ਕਹਿ ਰਹੀ ਹੈ, ਜਿਹੜੀ ਏਜੰਸੀ ਨੇ ਜਾਂਚ ਕਰਕੇ, ਪੜਤਾਲ ਕਰਕੇ, ਸਭ ਕੁਝ ਇਨਵੈਸਟੀਗੇਟ ਕਰਕੇ, ਇਨਕੁਆਇਰੀਜ਼ ਕਰਕੇ ਉਹਨਾਂ ਦੇ ਅ, ਵੱਡੇ ਅਫਸਰਾਂ ਨੇ ਗੱਲ ਮੂਹਰੇ ਲੈ ਕੇ ਆਂਦੀ ਹੈ ਤੇ ਉਹ ਨੋਟਬੁੱਕ ਦੇ ਉੱਤੇ ਸਾਫ਼ ਲਿਖਿਆ ਹੋਇਆ।
ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਉਹਨਾਂ ਦੇ ਪਰਿਵਾਰ ਨੇ ਡਰੱਗ ਮਨੀ ਦੀ ਵਰਤੋਂ ਕੀਤੀ ਹੈ, ਉਹਦੇ ਨਾਲ ਐਸ਼ੋ ਇਸ਼ਰਤ ਕੀਤੀ ਹੈ। ਸੋ ਈਡੀ ਨੇ ਸਾਰੇ ਸਬੂਤ ਤੇ ਤੱਥ ਮੂਹਰੇ ਲਿਆ ਕੇ ਸੁਖਪਾਲ ਸਿੰਘ ਖਹਿਰਾ ਦਾ ਉਹ ਘਰ ਜਿਹੜਾ ਕੁਰਕ ਕੀਤਾ ਤੇ ਸੁਖਪਾਲ ਸਿੰਘ ਖਹਿਰਾ ਨੂੰ ਇਮੀਡੀਏਟਲੀ ਵਿਧਾਨ ਸਭਾ ਚੋਂ ਅਸਤੀਫਾ ਦੇ ਕੇ, ਆਪਣੀ ਮੈਂਬਰੀ ਤੋਂ ਅਸਤੀਫਾ ਦੇ ਕੇ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹ ਕਿੱਦਾਂ ਈਡੀ ਦੇ ਲੋਕਾਂ ਨੂੰ ਕਹਿੰਦੇ ਹੁੰਦੇ ਆ ਨਾ ਕਿ ਮਤਲਬ ਪੂਰੇ ਓਨੈਸਟ ਹੋ ਕੇ ਆਓ ਜੀ, ਤਾਂ ਆਪਣੀ ਓਨੈਸਟੀ ਉਹ ਲੋਕਾਂ ਮੂਹਰੇ ਪ੍ਰੂਵ ਕਰਨ। ਹੁਣ ਸਿੰਪਲੀ ਉਹਨਾਂ ਨੇ ਐਕਸ ਤੇ ਲਿਖਤਾ, ਟਵਿੱਟਰ ਤੇ, ਕਿ ਜੀ ਮੈਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਹੁੰਦੀ ਜੇ ਕੋਈ ਈਡੀਆ ਦਾ ਈਡੀ ਦਾ ਜਿਹੜਾ ਆਫੀਸਰ ਹੈ ਉਹ ਮੂਹਰੇ ਆ ਕੇ ਉਹਨਾਂ ਮੂਹਰੇ ਮਤਲਬ ਕੋਈ ਗਲਤ ਬਿਆਨ ਨਹੀਂ ਕਰਦਾ। ਈਡੀ ਤਾਂ ਇੱਕ ਏਜੰਸੀ ਹੈ, ਉਹਨੇ ਸਾਰਾ ਕੁਝ ਕਲੀਅਰ ਕਰਕੇ ਲੋਕਾਂ ਮੂਹਰੇ ਲੈ ਕੇ ਆਉਂਦਾ। ਕੋਈ ਰਾਜਨੀਤਿਕ ਬੰਦਾ ਉਹਨਾਂ ਦੇ ਬਾਰੇ ਗਲਤ ਕਵੇ, ਇਲਜ਼ਾਮ ਲਾਵੇ, ਉਹ ਇਲਜ਼ਾਮ ਹੁੰਦਾ। ਠੀਕ ਆ। ਸੋ ਸੁਖਪਾਲ ਸਿੰਘ ਖਹਿਰਾ ਹੁਣ ਗੋਲ ਮੋਲ ਨਾ ਗੱਲਾਂ ਕਰਨ, ਵਿਧਾਨ ਸਭਾ ਚੋਂ ਮੈਂਬਰੀ ਚੋਂ ਅਸਤੀਫਾ ਦੇਣ ਤੇ ਲੋਕਾਂ ਦੇ ਮੂਹਰੇ ਦੱਸਣ ਵੀ ਕਿਉਂ ਤੇ ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਜਿਹੜੀ ਡਰੱਗ ਮਨੀ ਦੀ ਵਰਤੋਂ ਕੀਤੀ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਠਾਰਾਂ ਮਾਰਚ ਨੂੰ ਲੁਧਿਆਣਾ ਇੰਡੋਰ ਸਟੇਡੀਅਮ ਜਿਹੜਾ ਪੱਖੋਵਾਲ ਰੋਡ, ਸਾਡੇ ਰਾਸ਼ਟਰੀ ਕਨਵੀਨਰ ਤੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ, ਲੁਧਿਆਣਾ ਵੈਸਟ ਦੀ ਚੋਣ ਦੀ ਨੂੰ ਹੁਲਾਰਾ ਦੇਣ ਦੇ ਲਈ ਇੱਕ ਵਲੰਟੀਅਰ ਮਿਲਣੀ ਕਰਨ ਜਾ ਰਹੇ ਨੇ ਤੇ ਲੁਧਿਆਣਾ ਵੈਸਟ ਖਾਸ ਤੌਰ ਤੇ ਅਤੇ ਲੁਧਿਆਣੇ ਦੇ ਜਿਹੜੇ ਵਲੰਟੀਅਰ ਸਾਹਿਬਾਨ ਆ ਉਹ 'ਚ ਹਾਜ਼ਰ ਰਹਿਣਗੇ ਤੇ ਆਪਸੀ ਗੱਲਬਾਤ ਕਰਾਂਗੇ। ਸਰਕਾਰ ਦੀਆਂ ਪ੍ਰਾਪਤੀਆਂ ਔਰ ਜਿਸ ਲਾਈਨ ਤੇ ਚੱਲ ਕੇ ਆਮ ਆਦਮੀ ਪਾਰਟੀ ਦੀ ਸਥਾਪਨਾ ਹੋਈ ਸੀ ਉੱਤੇ ਕੰਮ ਕਰਦਿਆਂ ਜੋ ਜੋ ਪ੍ਰਾਪਤੀਆਂ ਪੰਜਾਬ ਸਰਕਾਰ ਦੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਆਈਡੀਓਲੋਜੀ ਤੇ ਚੱਲਦੇ ਹੋਏ, ਉਹ ਪ੍ਰਾਪਤੀਆਂ ਤੇ ਚਰਚਾ ਕਰਾਂਗੇ।
ਸਰ, ਕਿਹਾ ਇਹ ਵੀ ਜਾ ਰਿਹਾ ਕੋਈ ਹਸਪੀਟਲ ਦਾ ਵੀ ਦੌਰਾ ਕੀਤਾ ਜਾ ਸਕਦਾ ਹੈ?
ਸਿਵਲ ਹਸਪਤਾਲ ਜਿਵੇਂ ਜਿਵੇਂ ਕਿ ਅਸੀਂ ਸਿਹਤ ਸੇਵਾਵਾਂ ਤੇ ਸਿੱਖਿਆ ਜਿਹੜੀ ਹੈ ਉਹ ਸਾਡੀ ਪ੍ਰਾਇੋਰਟੀ ਆ ਸਰਕਾਰ ਦੀ, ਤਾਂ ਸਿਵਲ ਹਸਪਤਾਲ ਜਿਹੜੀ ਲੁਧਿਆਣੇ ਦੀ ਮੁਸ਼ਕਿਲ ਸੀ ਕਿ ਸਾਡੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਚੋਣਾਂ 'ਚ ਵੀ ਇਹ ਮੁੱਦਾ ਬਣਾਇਆ ਸੀ ਕਿ ਉਹਨਾਂ ਦੀ ਕੰਸਟੀਚੁਐਂਸੀ ਜਿਹੜਾ ਸਿਵਲ ਹਸਪਤਾਲ ਪੈਂਦਾ ਹੈ, ਉਹ ਜਦੋਂ ਪੰਜ ਲੱਖ ਦੀ ਆਬਾਦੀ ਸੀ ਸ਼ਹਿਰ ਦੀ ਉਦੋਂ ਵੀ ਉਹਦਾ ਉਹੀ ਹਾਲ ਸੀ ਤੇ ਅੱਜ ਪੰਜਾਹ ਲੱਖ ਤੋਂ ਉੱਤੇ ਆਬਾਦੀ ਹੋ ਗਈ, ਅੱਜ ਵੀ ਉੱਥੇ ਹੀ ਖੜਾ ਹੈ। ਸੋ ਉਹ ਨੁਹਾਰ ਜਿਹੜੀ ਅਸੀਂ ਇੱਕ ਰੈਵੋਲੂਸ਼ਨਰੀ ਜਿਹੜੀ ਹੈਲਥ 'ਚ ਅਸੀਂ ਆਪਣੀਆਂ ਸੇਵਾਵਾਂ ਤੇ ਕੰਮ ਕੀਤਾ, ਤਾਂ ਉਹਦੀ ਨੁਹਾਰ ਬਦਲਣ ਦਾ ਕੰਮ ਕੀਤਾ ਸਰਕਾਰ ਨੇ। ਇੱਕ ਆਪਣੇ ਮੂਹਰਲੇ ਏਜੰਡਿਆਂ ਦੇ ਵਿੱਚ ਲੁਧਿਆਣਾ ਸਿਵਲ ਹਸਪਤਾਲ ਨੂੰ ਰੱਖਿਆ ਸੀ ਤੇ ਉਹਦਾ ਵੀ ਦੌਰਾ ਕਰਨਾ, ਕੁਝ ਉਦਘਾਟਨ ਨੇ ਤੇ ਬਹੁਤ ਐਡਵਾਂਸ ਮਸ਼ੀਨਰੀ ਜਿਹੜੀ ਤੁਹਾਨੂੰ ਵੱਡੇ ਵੱਡੇ ਪ੍ਰਾਈਵੇਟ ਸ਼ਾਇਦ ਹਸਪਤਾਲਾਂ 'ਚ ਮਿਲੇ ਤੇ ਉਸ ਤੋਂ ਵੀ ਅੱਛੀ ਜਿਹੜੀ ਮਸ਼ੀਨਰੀ ਆ ਲੁਧਿਆਣਾ ਸਿਵਲ ਹਸਪਤਾਲ 'ਚ ਆਮ ਲੋਕਾਂ ਦੀ ਸਹੂਲਤ ਲਈ ਰੱਖੀ ਗਈ ਹੈ।
ਸਿੰਘ ਖਹਿਰਾ ਦਾ ਈਡੀ ਵਾਲਾ ਮਾਮਲਾ, ਉਹਨੂੰ ਕਿਵੇਂ ਦੇਖਦੇ ਹੋ? ਲਗਾਤਾਰ ਪਹਿਲਾਂ ਇਲਜ਼ਾਮ ਲੱਗੇ ਸੀ ਪੰਜਾਬ ਸਰਕਾਰ ਤੇ।
ਦੇਖੋ, ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਰਾਜਨੀਤੀ 'ਚੋਂ ਇਨਸਾਨ ਹੈ ਜਿਹੜੇ ਕਿਸੇ ਵੀ ਪਾਰਟੀ ਦੇ ਬੰਦੇ ਚਾਹੇ ਵਿਰੋਧੀ ਹੋਣ ਤੇ ਚਾਹੇ ਉਹਨਾਂ ਦੀ ਆਪਣੀ ਪਾਰਟੀ ਦੇ ਬੰਦੇ ਹੋਣ, ਜਿਵੇਂ ਕਿ ਰਾਣਾ ਗੁਰਜੀਤ ਜੀ, ਉਹਨਾਂ ਤੇ ਵੀ ਹੁਣ ਰੀਸੈਂਟਲੀ ਉਹਨਾਂ ਨੇ ਇਲਜ਼ਾਮ ਲਾਇਆ, ਤਾਂ ਸਭ ਤੋਂ ਵੱਡਾ ਜਿਹੜਾ ਲੋਕਾਂ ਤੇ ਇਲਜ਼ਾਮ ਲਾਉਣ ਵਾਲਾ ਇਨਸਾਨ ਹੈ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੀ ਰਾਜਨੀਤੀ 'ਚ। ਹੁਣ ਹੋਇਆ ਕੀ ਹੈ ਕਿ ਵੱਡੀ ਖਬਰ ਹੈ ਕਿ ਈਡੀ ਨੇ ਜਿਹੜੀ ਰਿਕਵਰੀ ਕੀਤੀ ਸੀਗੀ ਉਹਨਾਂ ਦੇ ਘਰ ਤੋਂ ਇੱਕ ਨੋਟਬੁੱਕ ਦੀ ਦੋ ਹਜ਼ਾਰ ਇੱਕੀ ਦੇ ਵਿੱਚ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਇਹਨਾਂ ਦੇ ਪਰਿਵਾਰ ਨੇ ਜਿਹੜੀ ਇੰਟਰਨੈਸ਼ਨਲ ਸਿੰਡੀਕੇਟ ਸੀ ਡਰੱਗ ਦੀ, ਉਹਦੇ ਤੋਂ ਜਿਹੜਾ ਪੈਸਾ ਆਇਆ ਸੀ, ਇਹਨਾਂ ਦਾ ਨੇੜਲਾ ਸਾਥੀ ਹੈ ਗੁਰਦਿਆਲ ਸਿੰਘ, ਢਿਲਵਾਂ ਮਾਰਕੀਟ ਕਮੇਟੀ ਦਾ ਚੇਅਰਮੈਨ, ਇੰਟਰਨੈਸ਼ਨਲ ਸਿੰਡੀਕੇਟ ਦਾ ਪੈਸਾ ਸੁਖਪਾਲ ਸਿੰਘ ਖਹਿਰੇ ਦੇ ਪਰਿਵਾਰ ਨੇ ਖਰਚਿਆ। ਛੇ ਕਰੋੜ ਤੇ ਇਕਾਹਠ ਲੱਖ ਰੁਪਇਆ ਉਹਦੇ ਵਿੱਚੋਂ ਆਇਆ ਸੀ ਤੇ ਤਿੰਨ ਲੱਖ ਬਿਆਸੀ ਤਿੰਨ ਕਰੋੜ ਬਿਆਸੀ ਲੱਖ ਰੁਪਏ ਇਹਨਾਂ ਦੇ ਪਰਿਵਾਰ ਨੇ ਖਰਚਿਆ, ਉਹ ਨੋਟਬੁੱਕ ਤੇ ਆਇਆ ਹੋਇਆ। ਸੋ ਗੱਲ ਆ ਵੀ ਸੁਖਪਾਲ ਸਿੰਘ ਖਹਿਰਾ ਦਾ ਈਡੀ ਨੇ ਘਰ ਕੁਰਕ ਕਰ ਲਿਆ, ਕੋਠੀ ਨੰਬਰ ਛੇ, ਸੈਕਟਰ ਨੰਬਰ ਪੰਜ, ਚੰਡੀਗੜ੍ਹ। ਤਾਂ ਸੁਖਪਾਲ ਸਿੰਘ ਖਹਿਰਾ ਇਹਦੇ ਬਾਰੇ ਸਪਸ਼ਟੀਕਰਨ ਦੇਣ ਲੋਕਾਂ ਨੂੰ ਕਿ ਡਰੱਗ ਮਨੀ ਦੇ ਤੁਸੀਂ ਸਰਗਨਾ ਹੋ, ਡਰੱਗ ਪੈਡਲਿੰਗ ਦੇ ਤੁਸੀਂ ਸਰਗਨਾ ਹੋ ਤੇ ਡਰੱਗ ਮਨੀ ਤੁਹਾਡਾ ਪਰਿਵਾਰ ਉਹਦੇ ਨਾਲ ਮੌਜਾਂ ਕਰ ਰਿਹਾ ਹੈ। ਤੇ ਪੰਜਾਬ ਸਰਕਾਰ ਨੇ ਜੰਗ ਨਸ਼ਿਆਂ ਵਿਰੁੱਧ ਇੱਕ ਵੱਡੀ ਮੁਹਿੰਮ, ਪੰਜਾਬ ਦੇ ਲੋਕਾਂ ਦੇ ਜਿਹੜਾ ਜ਼ਹਿਰ ਇਹਨਾਂ ਲੋਕਾਂ ਨੇ ਪਾਇਆ ਸੀ ਪੰਜਾਬ ਦੇ ਜਵਾਨਾਂ ਦੇ ਅੰਦਰ, ਉਹਨੂੰ ਕੱਢਣ ਦਾ ਅਸੀਂ ਕੰਮ ਕਰ ਰਹੇ ਹਾਂ। ਪਰ ਸੁਖਪਾਲ ਸਿੰਘ ਖਹਿਰਾ ਜਿਹੜੇ ਬਹੁਤ, ਉਹਨਾਂ ਦਾ ਇੱਕੋ ਕੰਮ ਹੈ ਕਿ ਸਵੇਰੇ ਉੱਠ ਕੇ ਲੱਗ ਲੱਗ ਜਾਂਦੇ ਨੇ ਸਰਦਾਰ ਭਗਵੰਤ ਸਿੰਘ ਮਾਨ 'ਚ ਗਲਤੀਆਂ ਕੱਢਣ ਤੇ ਪੰਜਾਬ ਦੇ ਹੋਰ ਆਗੂਆਂ 'ਚ ਗਲਤੀ ਕੱਢਣ। ਸੋ ਸੁਖਪਾਲ ਸਿੰਘ ਖਹਿਰਾ ਨੂੰ ਇਹ ਲੱਗਦਾ ਕਿ ਮੇਰੇ ਇਲਾਵਾ ਕੋਈ ਵੀ ਜਿਹੜਾ ਦਰੁਸਤ ਨਹੀਂ ਪੰਜਾਬ ਦੇ ਵਿੱਚ, ਪਰ ਉਹ ਆਪ ਸਭ ਤੋਂ ਵੱਡੇ ਇਲਜ਼ਾਮਾਂ ਦੇ ਅੱਜ ਘੇਰੇ 'ਚ ਨੇ। ਇਕੱਲੇ ਇਲਜ਼ਾਮ ਨਹੀਂ ਹੈ ਕੋਈ, ਮੈਂ ਪਰਮਵੀਰ ਸਿੰਘ ਗੱਲ ਆਮ ਆਦਮੀ ਪਾਰਟੀ ਦੇ ਮੰਚ ਤੋਂ ਨਹੀਂ ਇਹ ਗੱਲ ਕਹਿ ਰਿਹਾ, ਇਹ ਗੱਲ ਈਡੀ ਕਹਿ ਰਹੀ ਹੈ, ਜਿਹੜੀ ਏਜੰਸੀ ਨੇ ਜਾਂਚ ਕਰਕੇ, ਪੜਤਾਲ ਕਰਕੇ, ਸਭ ਕੁਝ ਇਨਵੈਸਟੀਗੇਟ ਕਰਕੇ, ਇਨਕੁਆਇਰੀਜ਼ ਕਰਕੇ ਉਹਨਾਂ ਦੇ ਵੱਡੇ ਅਫਸਰਾਂ ਨੇ ਗੱਲ ਮੂਹਰੇ ਲੈ ਕੇ ਆਂਦੀ ਹੈ। ਤੇ ਉਹ ਨੋਟਬੁੱਕ ਦੇ ਉੱਤੇ ਸਾਫ਼ ਲਿਖਿਆ ਹੋਇਆ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਉਹਨਾਂ ਦੇ ਪਰਿਵਾਰ ਨੇ ਡਰੱਗ ਮਨੀ ਦੀ ਵਰਤੋਂ ਕੀਤੀ ਹੈ, ਉਹਦੇ ਨਾਲ ਐਸ਼ੋ ਇਸ਼ਰਤ ਕੀਤੀ ਹੈ। ਸੋ ਈਡੀ ਨੇ ਸਾਰੇ ਸਬੂਤ ਤੇ ਤੱਥ ਮੂਹਰੇ ਲਿਆ ਕੇ ਸੁਖਪਾਲ ਸਿੰਘ ਖਹਿਰਾ ਦਾ ਉਹ ਘਰ ਜਿਹੜਾ ਕੁਰਕ ਕੀਤਾ ਤੇ ਸੁਖਪਾਲ ਸਿੰਘ ਖਹਿਰਾ ਨੂੰ ਇਮੀਡੀਏਟਲੀ ਵਿਧਾਨ ਸਭਾ ਚੋਂ ਅਸਤੀਫਾ ਦੇ ਕੇ, ਆਪਣੀ ਮੈਂਬਰੀ ਤੋਂ ਅਸਤੀਫਾ ਦੇ ਕੇ ਇਹ ਸਪਸ਼ਟ ਕਰਨਾ ਚਾਹੀਦਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹ ਕਿੱਦਾਂ ਈਡੀ ਦੇ ਲੋਕਾਂ ਨੂੰ ਕਹਿੰਦੇ ਹੁੰਦੇ ਆ ਨਾ ਕਿ ਮਤਲਬ ਪੂਰੇ ਓਨੈਸਟ ਹੋ ਕੇ ਆਓ ਜੀ, ਤਾਂ ਆਪਣੀ ਓਨੈਸਟੀ ਉਹ ਲੋਕਾਂ ਮੂਹਰੇ ਪ੍ਰੂਵ ਕਰਨ। ਹੁਣ ਸਿੰਪਲੀ ਉਹਨਾਂ ਨੇ ਐਕਸ ਤੇ ਲਿਖਤਾ, ਟਵਿੱਟਰ ਤੇ, ਕਿ ਜੀ ਮੈਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਹੁੰਦੀ ਜੇ ਕੋਈ ਈਡੀਆ ਦਾ ਈਡੀ ਦਾ ਜਿਹੜਾ ਆਫੀਸਰ ਹੈ ਉਹ ਮੂਹਰੇ ਆ ਕੇ ਉਹਨਾਂ ਮੂਹਰੇ ਮਤਲਬ ਕੋਈ ਗਲਤ ਬਿਆਨ ਨਹੀਂ ਕਰਦਾ। ਈਡੀ ਤਾਂ ਇੱਕ ਏਜੰਸੀ ਹੈ, ਉਹਨੇ ਸਾਰਾ ਕੁਝ ਕਲੀਅਰ ਕਰਕੇ ਲੋਕਾਂ ਮੂਹਰੇ ਲੈ ਕੇ ਆਉਂਦਾ। ਕੋਈ ਰਾਜਨੀਤਿਕ ਬੰਦਾ ਉਹਨਾਂ ਦੇ ਬਾਰੇ ਗਲਤ ਕਵੇ, ਇਲਜ਼ਾਮ ਲਾਵੇ, ਉਹ ਇਲਜ਼ਾਮ ਹੁੰਦਾ। ਠੀਕ ਆ। ਸੋ ਸੁਖਪਾਲ ਸਿੰਘ ਖਹਿਰਾ ਹੁਣ ਗੋਲ ਮੋਲ ਨਾ ਗੱਲਾਂ ਕਰਨ, ਵਿਧਾਨ ਸਭਾ ਚੋਂ ਮੈਂਬਰੀ ਚੋਂ ਅਸਤੀਫਾ ਦੇਣ ਤੇ ਲੋਕਾਂ ਦੇ ਮੂਹਰੇ ਦੱਸਣ ਵੀ ਕਿਉਂ ਤੇ ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਜਿਹੜੀ ਡਰੱਗ ਮਨੀ ਦੀ ਵਰਤੋਂ ਕੀਤੀ ਹੈ।